ਸਾਡੇ ਜੀ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਸਾਹਿਬ ਨੇ ਇੱਕ ਬੜੀ ਹੀ ਚੰਗੀ ਮੁਹਿੰਮ ਚਲਾਈ ਹੈ। ਅਸੀਂ ਜਿੰਨੇ ਵੀ ਸਾਡੇ ਡਿਸਟ੍ਰਿਕਟ ਹੈਡਸ ਨੇ ਕਿਸਾਨ ਜਥੇਬੰਦੀਆਂ ਦੇ, ਉਹਨਾਂ ਸਾਡੇ ਸਾਰੇ ਗਜ਼ਟਿਡ ਅਫਸਰਸ ਦੀ ਇੱਕ ਜੁਆਇੰਟ ਮੀਟਿੰਗ ਹੋ ਚੁੱਕੀ ਹੈ ਮੁਕਤਸਰ ਸਾਹਿਬ ਕਿ ਅਸੀਂ ਹਰੇਕ ਮਹੀਨੇ ਉਹਨਾਂ ਨਾਲ ਕਰਦੇ ਰਹਿੰਦੇ ਹਾਂ ਤਾਂ ਕਿ ਸਾਡਾ ਵਨ ਔਨ ਵਨ ਉਹਨਾਂ ਨਾਲ ਬਣਿਆ ਰਹੇ। ਜਦ ਵੀ ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ, ਕਿਸੇ ਦਾ ਕੋਈ ਪ੍ਰੋਗਰਾਮ ਹੈ, ਕਿਸੇ ਨੇ ਡੈਮੋਨਸਟ੍ਰੇਸ਼ਨ ਦੇਣੀ ਹੈ, ਕੋਈ ਧਰਨਾ ਲਾਉਣਾ ਹੈ ਜਾਂ ਕਿਸੇ ਦਾ ਵਿਰੋਧ ਕਰਨਾ ਹੈ, ਤਾਂ ਉਹਨਾਂ ਨੂੰ ਅਸੀਂ ਇੱਕ ਪਹਿਲਾਂ ਹੀ ਪ੍ਰੀ ਆਰਗੇਨਾਈਜ਼ ਥਾਂ ਦੇ ਦਿੰਦੇ ਹਾਂ ਵੀ ਜਿੱਥੇ ਤੱਕ ਉਹ ਆ ਸਕਦੇ ਹੈ ਤੇ ਉੱਥੇ ਆਪਦਾ ਰੋਸ ਮੁਜ਼ਾਹਰਾ ਕਰ ਸਕਦੇ ਹੈ। ਅਸੀਂ ਉਹਨਾਂ ਨੂੰ ਜਿਹੜੇ ਵੀ ਲੀਡਰ ਦਾ ਉਹਨਾਂ ਨੇ ਵਿਰੋਧ ਕਰਨਾ ਹੈ, ਕੁਝ ਹੋਰ ਕਰਨਾ ਹੈ, ਅਸੀਂ ਉਹਨਾਂ ਨੂੰ ਉਹਨਾਂ ਤੋਂ ਟਾਈਮ ਲੈ ਕੇ ਵੀ ਸਵਾਲ ਜਵਾਬ ਕਰਨ ਦਾ ਵੀ ਮੌਕਾ ਦਿੰਦੇ ਹਾਂ।
ਸਰ, ਆਮ
ਆਮ ਲੋਕਾਂ ਨੂੰ ਆਹੀ ਕਹਾਂਗੇ, ਜੇ ਵੀ ਕੋਈ ਤੁਹਾਨੂੰ ਕੋਈ ਮਾੜਾ ਅਨਸਰ, ਕੋਈ ਵੀ ਇਹੋ ਜਿਹੀ ਵਸਤੂ, ਕੋਈ ਵੀ ਇਹੋ ਜਿਹੀ ਚੀਜ਼ ਤੁਹਾਨੂੰ ਗੈਰ ਕਾਨੂੰਨੀ ਜਾਂ ਇਹੋ ਜਿਹੀ ਹੁੰਦੀ ਨਜ਼ਰ ਆਉਂਦੀ ਹੈ, ਤਾਂ ਤੁਰੰਤ ਹੀ ਨਜ਼ਦੀਕੀ ਤੋਂ ਨਜ਼ਦੀਕੀ ਆਪਦੇ ਥਾਣੇ ਆ ਕੇ ਸਾਨੂੰ ਇਨਫੋਰਮੇਸ਼ਨ ਦਿਓ ਜਾਂ ਸਾਡੇ ਕੰਟਰੋਲ ਰੂਮ 'ਤੇ ਜਾਂ 112 'ਤੇ ਫੋਨ ਕਰਕੇ ਸਾਨੂੰ ਇਤਲਾਹ ਦਿੱਤੀ ਜਾਵੇ ਤਾਂ ਕਿ ਅਸੀਂ ਜਲਦ ਤੋਂ ਜਲਦ ਉਸ 'ਤੇ ਕਾਨੂੰਨੀ ਕਾਰਵਾਈ ਕਰ ਸਕੀਏ। ਲੰਬੀ ਦੇ ਵਿੱਚ ਕੁਝ ਲੰਬੀ ਥਾਣੇ ਦੇ ਵਿੱਚ ਪੈਂਦੇ ਆ ਤੇ ਕਬਰ ਵਾਲੇ ਥਾਣੇ ਵਿੱਚ।
ਸਭ ਤੋਂ ਸੰਵੇਦਨਸ਼ੀਲ ਕਿਹੜਾ ਹੈ ਜੀ?
ਹਾਂਜੀ?
ਸਭ ਤੋਂ ਸੰਵੇਦਨਸ਼ੀਲ ਬੂਥ ਕਿਹੜਾ ਹੈ?
ਸਾਨੂੰ ਜਿਵੇਂ ਬਾਦਲ ਇੱਕ ਕ੍ਰਿਟੀਕਲ ਬੂਥ ਵਲਨਰੇਬਲ ਕਹਿੰਦੇ ਆ, ਕਿਉਂਕਿ ਫਾਰਮਰ ਸੀਐਮ ਸਾਹਿਬ, ਡਿਪਟੀ ਸੀਐਮ, ਹੋਰ ਪਰਿਵਾਰਕ ਮੈਂਬਰ, ਇੱਕ ਵੱਡਾ ਪਿੰਡ ਹੈ, ਇੱਕ ਸਾਡੇ ਲਈ ਖੁੱਡੀਆਂ ਹੈ ਤੇ ਬਾਕੀ ਕੱਟਿਆਂ ਵਾਲੀ ਹੈ, ਜਿੱਥੇ ਹੋਰ ਇਹੋ ਜਿਹੇ ਪਿੰਡ ਨੇ ਜਿੱਥੇ ਥੋੜ੍ਹਾ ਗਰੀਬ ਤਬਕਾ ਵੱਧ ਰਹਿੰਦਾ ਹੈ, ਅਸੀਂ ਉਹਨਾਂ ਨੂੰ ਕ੍ਰਿਟੀਕਲ ਕੀਤਾ ਹੋਇਆ ਹੈ। ਤੇ ਉੱਥੇ ਜ਼ਿਆਦਾ ਚੈਕਿੰਗ ਰਹੇਗੀ, ਇੰਟੈਂਸਿਵ ਚੈਕਿੰਗ ਰਹੇਗੀ। ਸਾਡੇ ਸੀਨੀਅਰ ਅਫਸਰਸ ਵੀ ਆਪ ਉੱਥੇ ਗਰਾਊਂਡ ਤੇ ਉਤਰ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਉੱਥੇ ਦਿਖੀਏ ਤੇ ਵੋਟਰਸ ਨੂੰ ਇਨਫਲੂਐਂਸ ਕਰੀਏ ਕਿ ਤੁਸੀਂ ਸਾਰੇ ਜਾਣੇ 100% ਵੋਟ ਪਾਓ।
ਸਰ, ਕਿਸਾਨ ਅੰਦੋਲਨ।
ਸਪੈਸ਼ਲੀ ਜੀ ਮੁਕਤਸਰ ਸਾਹਿਬ ਦੀ ਲੰਬੀ ਸਬ ਡਿਵੀਜ਼ਨ ਦੇ ਏਰੀਆ ਵਿੱਚ ਕੁੱਲ ਸਾਡੀ ਹੱਦ ਲੱਗਦੀ ਹੈ ਰਾਜਸਥਾਨ ਸੂਬੇ ਨਾਲ ਤੇ ਹਰਿਆਣਾ ਸੂਬੇ ਨਾਲ। ਰਾਜਸਥਾਨ ਸੂਬੇ ਦੀ ਪੀਸਫੁਲੀ ਚੋਣਾਂ ਹੋ ਚੁੱਕੀਆਂ ਨੇ ਤੇ ਹਰਿਆਣੇ ਦੀ ਤੇ ਪੰਜਾਬ ਦੀ ਸਿਰਫ ਇੱਕ ਹਫ਼ਤੇ ਦਾ ਹੀ ਅੰਤਰ ਹੈ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਫੁੱਲ ਪੈਰਾਮਿਲਟਰੀ ਫੋਰਸ ਵੀ ਆਈ ਹੋਈ ਹੈ। ਸਾਡੀ ਆਪਦੀ ਪੰਜਾਬ ਪੁਲਿਸ ਦੀ ਟੁਕੜੀਆਂ ਵੱਖ-ਵੱਖ ਥਾਵਾਂ ਤੇ ਡੇ ਨਾਈਟ ਸ਼ਿਫਟ ਦੇ ਤਹਿਤ ਡਿਫਰੈਂਟ ਨਾਕਾਬੰਦੀ ਕੀਤੀਆਂ ਹੋਈਆਂ। ਕੁੱਲ 19 ਸਾਡੇ ਇੰਟਰ ਸਟੇਟ ਨਾਕਾ ਪੁਆਇੰਟਸ ਨੇ, ਜਿਹੜੇ ਕਿ 24 ਘੰਟੇ ਮੈਨਡ ਨੇ। ਉਹਨਾਂ ਤੇ ਲਾਈਵ ਸੀਸੀਟੀਵੀ ਕਵਰੇਜ ਚੱਲ ਰਹੀ ਹੈ, ਜਿਹੜੀ Election Commission of India monitor ਕਰ ਰਹੀ ਹੈ ਤੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਵੀ ਮੋਨੀਟਰ ਕਰ ਰਿਹਾ ਹੈ। ਮੇਨਲੀ ਅਸੀਂ ਇਹ ਦੇਖਦੇ ਹਾਂ ਵੀ ਕੋਈ ਮਾੜਾ ਅਨਸਰ ਨਾ ਹੀ ਸਾਡੇ ਸੂਬੇ 'ਚੋਂ ਉੱਧਰ ਜਾ ਕੇ ਕੋਈ ਖੁੜਦੰਗ ਮਚਾ ਸਕੇ, ਨਾ ਹੀ ਉੱਧਰੋਂ ਕੋਈ ਅਨਸਰ ਇੱਧਰ ਆ ਕੇ ਕੋਈ ਕ੍ਰਾਈਮ ਕਰ ਸਕੇ ਅਤੇ ਨਾ ਹੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਕੋਈ ਇਲਿਸਿਟ ਲਿਕਰ ਜਾਂ ਕੋਈ ਕੈਸ਼ ਜਿਨ੍ਹਾਂ ਨਾਲ ਵੋਟਰਸ ਨੂੰ ਇਨਫਲੂਐਂਸ ਕੀਤਾ ਜਾ ਸਕਦਾ ਹੈ, ਵੀ ਉਹ ਨਾ ਹੋ ਸਕੇ। ਤਾਂ ਸਾਡੀ 100% ਕੋਸ਼ਿਸ਼ ਆਹੀ ਰਹੂਗੀ ਕਿ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਈਏ।
ਸਰ, ਸੰਵੇਦਨਸ਼ੀਲ।